ਮਹਾਰਾਜ ਪਾਤਸ਼ਾਹ ਨੇ ਕਿਹਾ ਵੀ ਤੈਨੂੰ ਤੇ ਕਿਹਾ ਦਾਤਨ ਤੋੜ ਕੇ ਲਿਆ, ਤੂੰ ਕਛਹਿਰਾ ਵੀ ਨਾਲ ਬੰਨ੍ਹ ਲਿਆ, ਚੋਲਾ ਵੀ ਪਾ ਲਿਆ, ਦਸਤਾਰ ਸਜਾਣ ਡਿਆ, ਭਾਈ ਇਹ ਫਿਰ ਸਜਾ ਲੈਣੀ ਸੀ, ਪਹਿਲਾਂ ਦਾਤਨ ਤੋੜ ਕੇ ਲਿਆ। ਪਰ ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ? ਉਹ ਸਿੱਖ ਕੀ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ? ਸੱਚਿਆ ਪਾਤਸ਼ਾਹ, ਤੁਹਾਡਾ ਹੁਕਮ ਹੋਇਆ ਕਿ ਦਾਤਨ ਤੋੜ ਕੇ ਲਿਆ। ਮਹਾਰਾਜ ਜੀ, ਮੈਂ ਤਿਆਰੀ ਤਾਂ ਕਰਦਾ ਵਾਂ ਪਿਆ, ਮੈਂ ਤਿਆਰੀ ਕਰਕੇ ਕਿੱਕਰ ਦੇ ਉੱਪਰ ਜਾਵਾਂ। ਮਹਾਰਾਜ ਸੱਚੇ ਪਾਤਸ਼ਾਹ, ਹੁਣ ਤੁਹਾਡਾ ਹੁਕਮ ਹੋਇਆ ਵੀ ਦਾਤਨ ਤੋੜ ਕੇ ਲਿਆ, ਪਰ ਜੇ ਕਿੱਕਰ ਦੇ ਉੱਤੇ ਚੜ੍ਹੇ ਹੋਏ ਨੂੰ ਹੁਕਮ ਹੋ ਗਿਆ, ਰੱਬ ਦਾ ਉੱਤੋਂ ਹੁਕਮ ਆ ਗਿਆ ਵੀ ਹੁਣ ਅਗਾਂਹ ਦਾ ਅਗਾਂਹ ਹੀ ਆ ਜਾ, ਹੁਣ ਥੱਲੇ ਨਾ ਜਾਈਂ, ਫਿਰ ਮਹਾਰਾਜ ਜੀ ਮੈਂ ਆਪਣਾ ਕਛਹਿਰਾ ਲੈਣ ਆਵਾਂਗਾ, ਫਿਰ ਮਹਾਰਾਜ ਜੀ ਮੈਂ ਆਪਣਾ ਚੋਲਾ ਲੈਣ ਆਵਾਂਗਾ। ਮੇਰਾ ਮਤਲਬ ਹੈ ਮੈਂ ਤਿਆਰੀ ਕਰਕੇ ਜਾਵਾਂ। ਐਸੇ ਸਿੱਖ ਭਾਵਨਾ ਵਾਲੇ ਹੁੰਦੇ ਸਨ ਜਿਹੜੇ ਕਹਿੰਦੇ ਤਿਆਰੀ ਰੱਖਣੀ ਚਾਹੀਦੀ ਹੈ। ਤਾਂ ਮੈਂ ਬੇਨਤੀ ਕੀਤੀ ਸੀ ਗੁਰੂ ਕੇ ਸਿੱਖ।